ਸ਼ਹੀਦ ਭਗਤ ਸਿੰਘ ਸਰਾਭਾ ਵੈਲਫੇਅਰ ਟਰੱਸਟ ਪਟਿਆਲਾ ਵੱਲੋਂ ਕਲਕੱਤਾ ਵਿੱਚ ਡਾਕਟਰ ਨਾਲ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਕੈਂਡਲ ਮਾਰਚ ਕੱਢਿਆ ਗਿਆ। ਇਸ ਕੈਂਡਲ ਮਾਰਚ ਵਿੱਚ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਦੇ ਪ੍ਰਧਾਨ ਉਪਕਾਰ ਸਿੰਘ, ਕਿਸਾਨ ਆਗੂ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਸਹਿਯੋਗ ਕੀਤਾ ਗਿਆ।
ਪਟਿਆਲੇ ਦੇ ਵਿੱਚ ਇਕੱਠੇ ਹੋਏ ਆ, ਜਿਸ ਦਾ ਮਕਸਦ, ਜਿਹਦਾ ਉਦੇਸ਼ ਹੈਗਾ, ਜੋ ਕਲਕੱਤੇ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਘਟਨਾ ਵਾਪਰੀ ਹੈ। ਇੱਕ ਉਹ ਲੇਡੀ ਡਾਕਟਰ ਜਿਹੜੀ 36 ਘੰਟੇ ਪ੍ਰੈਕਟਿਸ ਕਰਨ ਤੋਂ ਬਾਅਦ ਸੈਮੀਨਾਰ ਹਾਲ ਦੇ ਵਿੱਚ ਜਾ ਕੇ ਪੜ੍ਹਨ ਜਾ ਰਹੀ ਸੀ, ਰੈਸਟ ਕਰਨ ਜਾ ਰਹੀ ਸੀ, ਉਹਦੇ ਨਾਲ ਦਰਿੰਦਗੀਆਂ ਨੇ ਜੋ ਸਮੂਹਿਕ ਬਲਾਤਕਾਰ ਕੀਤਾ ਤੇ ਕਤਲ ਕੀਤਾ। ਅਸੀਂ ਅੱਜ ਉਹਦੇ ਰੋਸ ਦੇ ਵਜੋਂ ਇਕੱਠੇ ਹੋਏ ਆ ਤੇ ਅਸੀਂ ਇਹ ਮੰਗ ਕਰਦੇ ਆ ਵੀ ਜਿਹੜਾ ਇਹ ਹੋਇਆ ਸਭ ਕੁਝ, ਇਹ ਦਰਿੰਦਗੀ ਭਰਿਆ ਕੰਮ ਹੋਇਆ, ਉਹਦੇ ਕਾਤਲਾਂ ਨੂੰ ਜਿਹੜੀ ਸਖਤ ਸਜ਼ਾ ਹੋਣੀ ਚਾਹੀਦੀ ਹੈ ਤੇ ਨਾਲੋਂ ਨਾਲ ਲੇਡੀ ਡਾਕਟਰ ਦੀ ਇਸ ਸਾਰੇ ਕੰਮ ਦੀ ਨਿਆਂਇਕ ਜਾਂਚ ਜਿਹੜੀ ਸੁਪਰੀਮ ਕੋਰਟ ਦੇ ਜੱਜ ਤੋਂ ਹੋ ਕੇ ਲੇਡੀ ਡਾਕਟਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੇ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ, ਪਟਿਆਲੇ ਸ਼ਹਿਰ ਦੇ ਸਾਰੇ ਜਿਹੜੇ ਸੂਝਵਾਨ ਲੋਕ ਨੇ ਇਕੱਠੇ ਹੋ ਕੇ ਇਦਾਂ ਦੇ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ ਤੇ ਅੱਜ ਜਿੰਨੇ ਲੋਕ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ।
ਜਿਵੇਂ ਕਿ ਤੁਸੀਂ ਸਾਰੇ ਜਾਣੂ ਹੀ ਹੋ ਕਿ ਪਿਛਲੇ ਦਿਨਾਂ 'ਚ ਜਿਹੜਾ ਪੱਛਮੀ ਬੰਗਾਲ ਦੀ ਡਾਕਟਰ ਦੇ ਨਾਲ ਬਰੂਟਲ ਉਹਦਾ ਮਰਡਰ ਕੀਤਾ ਗਿਆ ਔਨ ਡਿਊਟੀ ਵਰਕ ਪਲੇਸ ਤੇ, ਤਾਂ ਇਹ ਸਾਡੇ ਸਾਰੇ, ਮਤਲਬ ਸਾਰੇ ਸਿਟੀਜ਼ਨਸ ਲਈ ਹੋਈ ਇੱਕ ਦਿਲ ਕੰਬਾਊ ਘਟਨਾ ਹੋਈ ਹੈ। ਤੇ ਅਸੀਂ ਸਾਰੇ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਅਸੀਂ ਇਸ ਘਟਨਾ ਦੇ ਪ੍ਰਤੀ ਰੋਸ ਵੀ ਪ੍ਰਗਟ ਕਰਦੇ ਹਾਂ, ਉਸ ਕੁੜੀ ਨੂੰ ਸ਼ਰਧਾਂਜਲੀ ਵੀ ਦੇਣੀ ਚਾਹੁੰਦੇ ਹਾਂ ਤੇ ਨਾਲ ਹੀ ਅਸੀਂ ਇਹ ਮੰਗ ਕਰਦੇ ਹਾਂ ਬਈ ਜਿਹੜੇ ਉਸ ਬੱਚੀ ਦੇ ਨਾਲ ਇਹ ਘਟਨਾ ਵਾਪਰੀ ਹੈ, ਤਾਂ ਅਗਰ ਉਸ ਦੀ ਸੁਰੱਖਿਆ ਦਾ ਸਹੀ ਪ੍ਰਬੰਧ ਹੁੰਦਾ, ਜਿਸ ਤਰ੍ਹਾਂ ਜਿਹੜੇ ਪ੍ਰੋਟੈਸਟ ਤੇ ਡਾਕਟਰਸ ਡਿਮਾਂਡ ਕਰ ਰਹੇ ਆ ਜਿਹੜੀ ਗੱਲਾਂ ਦੀ ਪੱਛਮੀ ਬੰਗਾਲ ਦੇ ਵਿੱਚ ਜਾਂ ਹੋਰ ਥਾਵਾਂ ਤੇ ਸਾਰੇ ਪਾਸੇ ਜਿੱਥੇ ਵੀ ਪ੍ਰੋਟੈਸਟ ਚੱਲ ਰਹੇ ਆ, ਤਾਂ ਡਾਕਟਰਸ ਦੀ ਕੁਝ ਡਿਮਾਂਡਸ ਹੈਗੀਆਂ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਉਸ ਤਰ੍ਹਾਂ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਏ ਤੇ ਉਸ ਕੁੜੀ ਨੂੰ ਇਨਸਾਫ ਮਿਲੇ। ਉਹਦੇ ਜਿਹੜੇ ਪਰਿਵਾਰ ਹੈ ਜਿਹੜਾ ਕਿ ਇਸ ਸਮੇਂ ਬਹੁਤ ਜ਼ਿਆਦਾ ਦਰਦਨਾਕ ਸਥਿਤੀ ਚੋਂ ਗੁਜ਼ਰ ਰਿਹਾ ਹੈ, ਅਗਰ ਉਹਨਾਂ ਨੂੰ ਜਸਟਿਸ ਡਿਲੇ ਹੋ ਗਈ ਤਾਂ ਇੱਕ ਤਰ੍ਹਾਂ ਉਹ ਜਸਟਿਸ ਡਿਨਾਈਡ ਹੀ ਹੋ ਜਾਏਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਏ ਤੇ ਮੁੜ ਕੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਏ ਕਿ ਇਸ ਸਿਸਟਮ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਨਾ ਵਾਪਰਨ। ਅਸੀਂ ਹੋਰ ਇਸ ਤਰ੍ਹਾਂ ਦੇ ਪ੍ਰੋਟੈਸਟ ਤੇ ਜਾਂ ਮਾਰਚ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣੀ ਬੱਚਿਆਂ ਦੀ ਸੁਰੱਖਿਆ ਚਾਹੁੰਦੇ ਹਾਂ, ਅਸੀਂ ਆਪਣੀ ਧੀਆਂ ਲਈ ਸੁਰੱਖਿਆ ਚਾਹੁੰਦੇ ਹਾਂ।
ਪਹਿਲਾਂ ਤਾਂ ਅਸੀਂ ਆਪਣੀ ਉਸ ਧੀ ਨੂੰ ਸ਼ਰਧਾਂਜਲੀ ਦਿੰਦੇ ਹਾਂ ਜਿਹਦੇ ਕਲਕੱਤਾ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਉਹਦੇ ਨਾਲ ਗੈਂਗਰੇਪ ਵਾਪਰਿਆ। ਤੇ ਨਾਲ ਹੀ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਰਾਜਨੀਤਿਕ ਨੇਤਾਵਾਂ ਨੂੰ, ਸਾਡੇ ਪ੍ਰਸ਼ਾਸਨਿਕ ਅਧਿਕਾਰੀ, ਸਿਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਇਹੋ ਜਿਹੇ ਅਪਰਾਧੀਆਂ ਨੂੰ ਜਿੱਦਾਂ ਅਰਬੀ ਕੰਟਰੀਆਂ ਦੇ ਵਿੱਚ ਕਾਨੂੰਨ ਬਣਿਆ ਹੋਇਆ ਵੀ ਸ਼ਰੇਆਮ ਚੌਂਕ 'ਚ ਖੜਾ ਕੇ ਉਹਨਾਂ ਨੂੰ ਫਾਂਸੀ ਜਾਂ ਉਹਨਾਂ ਦੀ ਇੱਕ ਲੱਤ ਇੱਕ ਬਾਂਹ ਵੱਢ ਦਿੱਤੀ ਜਾਵੇ, ਜੀਭ ਵੱਢ ਦਿੱਤੀ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਉਹਦੇ ਬਾਰੇ ਚਾਨਣਾ ਪੈ ਸਕੇ ਵੀ ਜੇਕਰ ਕਿਸੇ ਧੀ ਭੈਣ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਅਸੀਂ ਕਰਦੇ ਹਾਂ ਤਾਂ ਸਾਡੇ ਨਾਲ ਇਹ ਇਲਜ਼ਾਮ ਵੀ ਹੋ ਸਕਦਾ ਹੈ। ਨਾਲ ਹੀ ਸਾਡੇ ਲੋਕਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੂੰਗਾ ਕਿ ਜਦੋਂ ਹਿੰਦੁਸਤਾਨ ਦੇ ਵਿੱਚ ਤੁਹਾਡੇ ਸਾਰਿਆਂ ਦੇ ਘਟਨਾ ਜਦ ਯਾਦ ਹੋਊਗੀ, ਦਿੱਲੀ ਦੇ ਵਿੱਚ ਇੱਕ ਨਿਰਭਇਆ ਕਾਂਡ ਹੋਇਆ ਸੀ, ਉਦੋਂ ਇੱਕ ਤਰ੍ਹਾਂ ਦਾ ਦੇਸ਼ ਉੱਠ ਕੇ ਖੜਾ ਹੋ ਗਿਆ। ਹੌਲੀ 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 ਆਵਾਜ਼ ਦੱਬਦੀ ਦੱਬਦੀ ਲੱਖਾਂ ਤੋਂ ਹਜ਼ਾਰਾਂ 'ਚ ਆਈ, ਹਜ਼ਾਰਾਂ ਤੋਂ ਸੌਆਂ 'ਚ ਆਈ, ਸੌਆਂ 'ਚ ਗਿਣਤੀ ਦੇ ਰਹਿ ਗਏ, ਮੁੜ ਕੇ ਉਹ ਸ਼ਾਂਤ ਰਿਹਾ। ਮੁੜ ਕੇ ਕਾਨੂੰਨ ਨੇ ਆਪਣੇ ਹਿਸਾਬ ਨਾਲ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ। ਇਸ ਲਈ ਅੱਜ ਇਹ ਆਵਾਜ਼ ਜਿਹੜੀ ਕਲਕੱਤੇ ਦੀ ਉਸ ਧੀ ਦੇ ਵਿਰੁੱਧ ਉੱਠੀ ਹੈ, ਪੱਖ 'ਚ ਉੱਠੀ ਹੈ, ਇਹ ਆਵਾਜ਼ ਆਪਾਂ ਉਸੇ ਤਰ੍ਹਾਂ ਨਾ ਕਰੀਏ ਵੀ ਗਿਣਤੀ ਦੇ ਕੁਝ ਬੰਦੇ ਰਹਿ ਜਾਣ। ਇਹੋ ਜਿਹੀ ਆਵਾਜ਼ ਸਾਨੂੰ ਬੁਲੰਦ ਹਮੇਸ਼ਾ ਕਰਨੀ ਰਹੂਗੀ, ਜੇ ਜਾਗਰਤੀ ਸਾਨੂੰ ਚਲਾਉਣੀ ਪਊਗੀ। ਨਾਲ ਹੀ ਸਰਕਾਰਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਆ ਕਿ ਉਹ ਸਖਤ ਕਾਨੂੰਨ ਬਣਾਉਣ ਇਹੋ ਜਿਹੇ ਦੋਸ਼ੀਆਂ ਦੇ ਵਿਰੁੱਧ। ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਜਦੋਂ ਬੰਦਾ ਦੋਸ਼ੀ ਸਿੱਧ ਹੋ ਗਿਆ ਤਾਂ ਉਸੇ ਦਿਨ ਉਹਨੂੰ ਚੌਂਕ 'ਚ ਖੜਾ ਕੇ ਅਰਬੀ ਕੰਟਰੀਆਂ ਵਾਂਗੂ ਜਿਹੜੀ ਮਿਸਾਲੀ ਸਜ਼ਾ ਹੈ ਉਹ ਦਿੱਤੀ ਜਾਵੇ, ਉਹਨੂੰ ਫਾਂਸੀ ਨਾ ਦਿੱਤੀ ਜਾਵੇ, ਉਹਦੀ ਜੀਭ, ਉਹਦੀਆਂ ਅੱਖਾਂ, ਇੱਕ ਲੱਤ ਤੇ ਇੱਕ ਬਾਂਹ ਵੱਢ ਦਿੱਤੀ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਬਲਾਤਕਾਰੀ ਹੈ, ਇਹਨੇ ਬਲਾਤਕਾਰ ਕੀਤਾ ਇਸ ਧੀ ਦਾ। ਤਾਂ ਆਓ ਆਪਾਂ ਰਲ ਮਿਲ ਕੇ ਪ੍ਰਮਾਤਮਾ ਦੇ ਅੱਗੇ ਉਸ ਬੱਚੀ ਦੀ ਆਤਮਾ ਨੂੰ ਸ਼ਾਂਤੀ ਲਈ ਅਰਦਾਸ ਕਰੀਏ ਤੇ ਅੱਗੇ ਤੋਂ ਅਰਦਾਸ ਕਰੀਏ ਕਿ ਇਹੋ ਜਿਹੀ ਘਿਨਾਉਣੀ ਘਟਨਾ ਸਾਡੇ ਹਿੰਦੁਸਤਾਨ 'ਚ ਕਿਤੇ ਵੀ ਨਾ ਵਾਪਰੇ। ਜੈ ਹਿੰਦ।